ਉਹਦਾ ਰੀਜ਼ਨ ਸਰ ਇਹ ਬਸ ਕੁਛ ਨਹੀਂ ਹੈਗਾ ਵੀ ਤਿੰਨ ਚਾ- ਅ, ਕੰਮ ਕੋਈ ਕਰਦੇ ਨਹੀਂਗੇ। ਬਸ ਮੈਨੂੰ ਕਹਿੰਦੇ ਵੀ ਤੂੰ ਤੂੰ ਨਿਕਲ, ਤੂੰ ਪੈਸੇ ਲਿਆ, ਤੂੰ ਆਪ ਪਿਓ ਤੋਂ ਲਿਆ, ਫਲਾਨਾ ਕਰ, ਵੀ ਅਸੀਂ ਨੀ ਤੈਨੂੰ ਕੁਛ ਦੇਣਾ। ਕੰਮ ਆਪ ਕੋਈ ਕਰਦਾ ਨਹੀਂ ਹੈ। ਮੇਰਾ ਨਾਮ ਜੈਸਮੀਨ ਭੰਗੂ ਆ। ਮੇਰਾ ਮੇਰਾ ਵਿਆਹ ਮਈਆਂ ਵਾਲੇ ਕਲਾਂ ਵਿੱਚ ਹੋਇਆ ਸੀਗਾ ਨੌਂ ਸਾਲ ਪਹਿਲਾਂ। ਪਿਛਲੇ ਪੰਜ ਚਾਰ ਸਾਲ ਤੋਂ ਮੇਰੇ ਨਾਲ ਉਹ ਕੁੱਟਮਾਰ ਕਰਦੇ ਆ ਰਹੇ ਆ। ਮੈਂ ਇੱਕ ਵਾਰੀ ਕੰਪਲੇਂਟ ਤੇਈ ਮਾਰਚ ਨੂੰ ਜਿਹਨਾਂ ਜਦੋਂ ਉਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਤਾਂ ਮੈਂ ਜੀਰੇ ਪੁਲਿਸ ਨੂੰ ਕਾਲ ਕੀਤੀ ਤੇ ਉੱਥੇ ਕੰਪਲੇਂਟ ਕੀਤੀ। ਤਿੰਨ ਤਿੰਨ ਚਾਰ ਤਰੀਕਾਂ ਵਿੱਚ ਉਹਨਾਂ ਨੇ ਇਹਦੀ ਕੋਈ ਕਾਰਵਾਈ ਨਹੀਂ ਕੀਤੀ ਹੈਗੀ। ਫਿਰ ਅਸੀਂ ਫਿਰੋਜ਼ਪੁਰ ਆਪਣੀ ਕੰਪਲੇਂਟ ਕੀਤੀ, ਫਿਰੋਜ਼ਪੁਰ ਵਿਮਨ ਸੈੱਲ 'ਚ ਵੀ ਉਹਨਾਂ ਨਾਲ ਕੋਈ ਕਾਰਵਾਈ ਨਹੀਂ ਹੋਈ ਹੈਗੀ। ਇਸ ਇਹ ਸਾਰਾ ਕੁਝ ਚੱਲਦੇ ਉਹਨਾਂ ਨੇ ਅੱਜ ਫਿਰ ਮੇਰੇ ਨਾਲ ਕੁੱਟ ਕੁੱਟਮਾਰ ਕੀਤੀ। ਸਾਰੀ ਫੈਮਿਲੀ ਰਲ ਕੇ, ਮੇਰੀ ਸੱਸ ਸੌ ਮੈਂ- ਮੇਰੇ ਸਹੁਰੇ ਦੀ ਡੈਥ ਹੋ ਗਈ ਹੈ ਤੇ ਦੋ ਜਿਹੜੇ ਮੇਰੇ ਜੇਠ ਨੇ ਤੇ ਜਠਾਣੀ ਹੈ। ਨਾ ਤਾਂ ਐਸਐਚਓ ਨੇ ਕੁਛ ਕੀਤਾ, ਨਾ ਵਿਮਨ ਸੈੱਲ ਵਾਲਿਆਂ ਨੇ ਕੀਤਾ। ਤੇ ਇਹ ਜਦੋਂ ਕਾਰਵਾਈ ਨਹੀਂ ਕਰਦੇ ਕਰਕੇ ਇਹਨਾਂ ਦੇ ਹੌਸਲੇ ਵੱਧਦੇ ਜਾਂਦੇ ਆ। ਤੇ ਮੇਰੇ ਨਾਲ ਅੱਜ ਫੇਰ ਬਹੁਤ ਕੁਛ ਕੀਤਾ। ਮੇਰਾ ਛੋਟਾ ਜਿਹਾ ਢਾਈ ਸਾਲ ਦਾ ਬੱਚਾ ਵਾ ਕੁੰਵਰ ਅਜੇਵੀਰ ਸਿੰਘ। ਬਸ ਇਹੀ ਕੁਛ ਕਰਦੇ ਆ ਮੇਰੇ ਨਾਲ।
ਉਹ ਕਿਹੜੇ ਕਾਰਨ?
ਉਹ ਕੋਈ ਕੰਮ ਨਹੀਂ ਕਰਦੇ ਦੋਨੋਂ ਇਹ, ਨਾ ਮੇਰਾ ਵੱਡਾ ਜੇਠ ਕੋਈ ਕੰਮ ਕਰਦਾ, ਨਾ ਮੇਰਾ ਹਸਬੈਂਡ ਕਰਦਾ। ਬਸ ਇਸੇ ਕਰਕੇ ਮੇਰੀ ਕੁੱਟਮਾਰ ਕਰਦੇ ਆ। ਅੱਜ ਫੇਰ ਬਹੁਤ ਮੇਰੇ ਮੇਰੀ ਬੁਰੀ ਹਾਲਤ ਆ। ਹੁਣ ਬਸ ਕੁੱਟਮਾਰ ਵੀ ਭਜਾਓ।
ਤੁਸੀਂ ਸਰ
ਮੈਂ ਮੰਗ ਕਰਦੀ ਹਾਂ ਵੀ ਮੈਨੂੰ ਇਨਸਾਫ ਦਿੱਤਾ ਜਾਵੇ। ਜਿਹੜੀ ਜੇ ਪੁਲਿਸ ਸਾਡੀਆਂ ਔਰਤਾਂ ਦਾ ਸਾਥ ਨਹੀਂ ਦਊਗੀ ਤਾਂ ਫਿਰ ਉਹ ਕਿੱਥੇ ਜਾਣਗੀਆਂ?
ਹਸਬੈਂਡ ਉਹਦਾ ਕੋਈ ਕੰਮ ਨਹੀਂ ਕਰਦਾ, ਨਾ ਜੇਠ ਉਹਦਾ ਕੰਮ ਕਰਦਾ ਕੋਈ। ਇੱਕ ਵੱਡਾ ਆਸਟ੍ਰੇਲੀਆ ਰਹਿੰਦਾ ਵਾ ਵਿਚਾਲੜਾ, ਉਹ ਇਹਨਾਂ ਨੂੰ ਪੈਸੇ ਪੂਸੇ ਭੇਜਦਾ, ਬਸ ਇਹ ਖਾਂਦੇ ਆ ਤੇ ਉਹ ਕੁੜੀ ਨਾਲ ਕੁੱਟਮਾਰ ਕਰਦੇ ਆ। ਸਿੰਘ ਆ ਜੀ ਸੁਖਚੈਨ ਸਿੰਘ, ਮੈਂ ਜਗਰਾਉਂ ਦੇ ਰਹਿਣ ਵਾਲਾ।
ਕੀ ਨਾਮ ਹੈ ਜੀ? ਹਾਂਜੀ,
ਇੱਥੇ ਮਈਆਂ ਵਾਲਾ ਕਲਾਂ ਪੰ- ਦੋ ਹਜ਼ਾਰ ਪੰਦਰਾਂ 'ਚ ਮੇਰੀ ਬੇਟੀ ਦੀ ਮੈਂ ਮੈਰਿਜ ਕੀਤੀ ਸੀ। ਤਾਂ ਦੋ ਹਜ਼ਾਰ ਪੰਦਰਾਂ 'ਚ ਮੇਰੀ ਬੇਟੀ ਨੇ ਦੇ ਸੱਤ ਬੈਂਡ ਆਏ ਸੀ, ਉਹਨੇ ਆਈਲੈਟਸ ਕੀਤੀ ਸੀ। ਇਹਨਾਂ ਨੇ ਮਤਲਬ ਇਸ ਕਰਕੇ ਰਿਸ਼ਤਾ ਹੋਇਆ ਸੀਗਾ ਵੀ ਕਿ ਬਾਹਰ ਜਾਊਗੀ। ਤਿੰਨ ਵਾਰੀ ਇਹਨਾਂ ਨੇ ਕੇਸ ਲਾਇਆ ਸੀ, ਉਹ ਰਿਫਿਊਜ਼ ਹੋ ਗਿਆ ਸਪਾਊਸ ਦਾ ਲਾਉਣ ਕਰਕੇ। ਉਸ ਤੋਂ ਬਾਅਦ ਇਹਨਾਂ ਨੇ ਲਾਇਆ ਨਹੀਂ। ਚਲੋ ਉਸ ਤੋਂ ਬਾਅਦ ਬੱਚੀ ਇੱਥੇ ਆਪਣਾ ਕੰਮ ਕਾਰ ਕਰਨ ਲੱਗ ਗਈ ਤੇ ਬਸ ਉਹ ਵਿਹਲਾ ਰਹਿੰਦਾ, ਕੁਛ ਕਮਾਈ ਨਹੀਂ ਕਰਦਾ। ਹੁਣ ਪਿੱਛੇ ਜੇ ਮੇਰੇ ਤੋਂ ਇਹਨੇ ਕੁੜੀ ਨੇ ਪੈਸੇ ਮੰਗੇ ਸੀ ਕਿ ਮੈਨੂੰ ਪੈਸੇ ਚਾਹੀਦੇ, ਮੈਨੂੰ ਕੋਈ ਖਾਣ ਪੀਣ ਨੂੰ ਹੈ ਨਹੀਂਗਾ, ਤਾਂ ਮੈਂ ਦੋ ਲੱਖ ਰੁਪਈਆ ਦੇ ਅਕਾਊਂਟ 'ਚ ਪਾਇਆ ਸੀਗਾ, ਜਿਹਦੇ 'ਚ ਰਾਸ਼ਨ ਰੂਸ਼ਨ ਲੈਂਦੀ ਆ, ਆਪਦਾ ਸਮਾਨ ਲਿਆ ਨੇ ਰਸੋਈ ਦਾ। ਤੇ ਉਹ ਅੱਜ ਫੇਰ ਉਹਨਾਂ ਨੇ ਕੁੱਟਮਾਰ ਕਰਕੇ ਤੇ ਬਾਹਰੋਂ ਜਿੰਦੇ ਲਾ ਕੇ ਭੱਜ ਗਏ। ਕੁੜੀ ਕੰਧ ਟੱਪ ਕੇ ਆਈ ਹੈ, ਮ- ਮਤਲਬ ਇੱਥੇ ਸਿਵਲ ਹਸਪਤਾਲ ਦਾਖਲ ਹੋਈ ਹੈ ਤੇ ਉਸ ਤੋਂ ਬਾਅਦ ਡੇਢ ਘੰਟੇ ਬਾਅਦ ਮੈਂ ਆਇਆ ਤੇ ਕੁੜੀ ਦੀ ਹਾਲਤ ਬੜੀ ਆ। ਹੁਣ ਤੇਈ ਮਾਰਚ ਨੂੰ ਇਹਨਾਂ ਨੇ ਕੁੱਟਮਾਰ ਕੀਤੀ ਸੀ। ਮੈਨੂੰ ਸੱਦਿਆ ਐਸਐਚਓ ਨੇ ਤੇ ਇਹਨਾਂ ਨੇ ਕੰਟਰੋਲ ਰੂਮ ਫੋਨ ਕੀਤਾ ਸੀ ਕੁੜੀ ਨੇ, ਤਾਂ ਉਹਨੇ ਐਸਐਚਓ ਨੇ ਕੋਈ ਕਾਰਵਾਈ ਨਹੀਂ ਕੀਤੀ। ਫਿਰ ਵੂਮਨਸ ਵਾਲੇ ਨੇ ਦਰਖਾਸਤ ਦਿੱਤੀ ਸੀ ਫਿਰੋਜ਼ਪੁਰ, ਉਹਨਾਂ ਨੇ ਦਾਖਲ ਦਫ਼ਤਰ ਕਰਤੀ। ਤੇ ਹੁਣ ਮਤਲਬ ਅੱਜ ਅੱਜ ਫੇਰ ਇਹਨਾਂ ਨੇ ਕੁੱਟਮਾਰ ਕੀਤੀ ਹੈ ਕੁੜੀ ਦੀ, ਤਾਂ ਉਹਦੇ ਪੈਰਾਂ ਪੂਰਾਂ ਤੇ ਸੱਟਾਂ ਨੇ, ਸਾਰਾ ਕੁਛ ਹੈ ਨਾਜ਼ੁਕ ਆ।
ਹੁਣ ਕੀ ਮੰਗ ਕਰਦੇ ਹੋ?
ਮੰਗ ਕੀ ਕਰਦੇ ਹਾਂ ਜੀ, ਇਹੋ ਜਿਹੇ ਮਤਲਬ ਬੰਦਿਆਂ ਦੇ ਖਿਲਾਫ ਕਾਨੂੰਨੀ ਕਾਰਵਾਈ ਹੋਣੀ ਚਾਹੀਦੀ ਹੈ। ਪੁਲਿਸ ਜਮਾਂ ਹੀ ਕੁਛ ਨਹੀਂ ਕਰਦੀ, ਨਾ ਐਸਐਚਓ ਜਵਾਬ ਦੇ ਦਿੰਦਾ ਜੀ। ਉਹ ਕੁੜੀ ਨੇ ਡੀਐਸਪੀ ਨੂੰ ਵੀ ਦਰਖਾਸਤ ਦਿੱਤੀ ਹੋਈ ਹੈ, ਉਹ ਵੀ ਉਹਨਾਂ ਨੇ ਉੱਨੀ ਤਰੀਕ ਨੂੰ ਬੁਲਾਇਆ ਸੀ। ਉਸ ਰੰਜਿਸ਼ 'ਚ ਅੱਜ ਫਿਰ ਇਹਨਾਂ ਨੇ ਮਤਲਬ ਸਾਰੇ ਟੱਬਰ ਨੇ ਉਹਦੀ ਕੁੱਟਮਾਰ ਕੀਤੀ ਬੁਰੀ ਤਰ੍ਹਾਂ, ਉਹਦੇ ਲਾਸ਼ਾਂ ਪਈਆਂ ਹੋਈਆਂ, ਡਾਕਟਰ ਸਾਹਿਬ ਨੇ ਐਮਐਲਆਰ ਕੱਟੀ ਹੈ। ਤਾਂ ਅਸੀਂ ਚਾਹੁੰਦੇ ਹਾਂ ਕਿ ਮਤਲਬ ਸਾਨੂੰ ਇਨਸਾਫ ਦਿੱਤਾ ਜਾਵੇ। ਕੁੜੀ ਗ੍ਰੈਜੂਏਟ ਕੁੜੀ ਹੈ, ਤਾਂ ਮੁੰਡਾ ਮਤਲਬ ਵਿਆਹ ਜਿਹੜਾ ਹੋਇਆ ਸੀ ਉਹ ਬਾਹਰ ਦੇ ਕਰਕੇ ਹੋਇਆ ਸੀਗਾ, ਲੇਕਿਨ ਉਹ ਸਿਰੇ ਨਹੀਂ ਚੜ੍ਹਿਆ ਹੁਣ, ਇਸ ਕਰਕੇ ਉਹ ਮਤਲਬ ਕੁੱਟਮਾਰ ਕਰਦੇ ਜੀ ਉਹਨਾਂ ਮਤਲਬ।
ਜੀ ਦੇਖੋ, ਇਹ ਲੇਡੀ ਦਾਖਲੋ ਦੱਸ ਰਹੇ ਆ ਕਿ ਸਾਡੇ ਨਾਲ ਸਹੁਰਾ ਪਰਿਵਾਰ ਵਿਆਹ ਤੋਂ ਬਾਅਦ ਵੀ ਤੰਗ ਹੀ ਕਰਦੇ ਆ ਰਹੇ ਆ, ਦਾਜ ਦੀ ਮੰਗ ਕਰਦੇ। ਸਾਨੂੰ ਦਾਜ ਲੈ ਕੇ ਆ, ਪਹਿਲਾਂ ਉਹਦੇ ਦੋ ਲੱਖ ਰੁਪਏ ਅਸੀਂ ਚੌਦਾਂ ਮਾਰਚ ਨੂੰ ਦਿੱਤਾ ਇਹਨਾਂ ਨੂੰ, ਤੇ ਹੁਣ ਕਹਿੰਦੇ ਵੀ ਉਸੇ ਤਰ੍ਹਾਂ ਦਸ ਲੱਖ ਰੁਪਏ ਨਕਦ ਹੋਰ ਲੈ ਕੇ ਆ। ਦਾਜ ਦੀ ਖਾਤਰ ਇਹਨੂੰ ਕੁੱਟ ਮਾਰ ਦਿੱਤੀ ਤੇ ਕਰਮ ਜਗ੍ਹਾ ਤੈਨੂੰ ਖਿਲਾ ਛੱਡਿਆ ਵਿਹੜੇ ਵਿੱਚ, ਉਹਦੇ ਪੈਰਾਂ ਤੇ ਫਿਰ ਛਾਲੇ ਛੁਲੇ ਹੋ ਗਏ।
ਤੇ ਹੁਣ ਬਿਆਨ ਲਿਖ ਕੇ ਜਿਹੜੀ ਕੋਈ ਸਾਡੇ ਕੋਲ ਕਾਰਵਾਈ ਬਣੂਗੀ, ਅਮਲ ਚ ਲਿਆਵਾਂਗੇ। ਇੱਕ ਤੇ ਜੇਠ ਇਹਨਾਂ ਦਾ ਜੀ ਰਜਿੰਦਰ ਸਿੰਘ, ਇੱਕ ਜਠਾਣੀ ਸ਼ਿੰਦਰ ਕੌਰ, ਇੱਕ ਸੱਸ ਜਸਵੀਰ ਕੌਰ ਤੇ ਇਹਦਾ ਪਤੀ ਸੁਖਜਿੰਦਰ ਸਿੰਘ, ਚਾਰ ਦੇ ਖਿਲਾਫ ਜਿਹੜੀ ਇਹ ਬਿਆਨ ਲਿਖਾਉਣ ਦੇ ਕਾਰਨ।
ਅੱਜ ਨਾ ਮਤਲਬ ਇੱਕ ਲੜਕੀ ਆਈ ਸੀਗੀ ਤਿੰਨ ਕੁ ਵਜੇ ਦੇ ਕਰੀਬ। ਉਹਦੇ ਦੱਸਣ ਮੁਤਾਬਕ ਵੀ ਉਹਦੇ ਨਾਲ ਸਹੁਰੇ ਪਰਿਵਾਰ ਵੱਲੋਂ ਕੁੱਟਮਾਰ ਕੀਤੀ ਗਈ। ਤਾਂ ਸਰੀਰ ਤੇ ਉਹਦੇ ਕਾਫੀ ਜ਼ਖਮ ਸੀ, ਪੈਰਾਂ ਦੇ ਉੱਪਰ ਵੀ ਬਹੁਤ ਜ਼ਿਆਦਾ ਜ਼ਖਮ ਹਨ। ਉਹਦੇ ਵਿੱਚ ਅਸੀਂ ਜੋ ਵੀ ਬਣਦਾ ਸੀ ਜੀ ਕਾਰਵਾਈ, ਉਹ ਅਸੀਂ ਕਰ ਦਿੱਤੀ ਹੈ ਤੇ ਉਹਦੀ ਰਿਪੋਰਟ ਪੁਲਿਸ ਥਾਣੇ 'ਤੇ।